ਸਤਿ ਸ੍ਰੀ ਅਕਾਲ ਜੀ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਇੱਕ ਪਰਾਲੀ ਵਾਲੀ ਟਰਾਲੀ ਨੂੰ ਅੱਗ ਪੈਂਦੀ ਆ। ਅੱਗ ਪੈਣ ਦਾ ਕਾਰਨ ਆ ਉਹ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਏ। ਟਰਾਲੀ ਪਰਾਲੀ ਦੀਆਂ ਗੱਠਾਂ ਦੇ ਨਾਲ ਭਰੀ ਵੀ ਸੀ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਕਸਬਾ ਦਿੱਤੂਪੁਰ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਜੀ। ਲੋਕਾਂ ਦੇ ਦੱਸਣ ਮੁਤਾਬਕ ਟਰਾਲੀ ਹੈ ਜਿਹੜੀ ਉਹ ਬਾਜ਼ਾਰ ਦੇ ਵਿੱਚ ਕਿਸੇ ਨੂੰ ਸਾਈਡ ਦੇਣ ਦੇ ਲਈ ਸਾਈਡ ਤੇ ਕੀਤੀ ਤਾਂ ਲਾਗੇ ਟਰਾਂਸਫਾਰਮ ਸੀਗਾ, ਟਰਾਂਸਫਾਰਮ ਦੇ ਲਾਗੇ ਟਰਾਲੀ ਲੱਗ ਜਾਂਦੀ ਹੈ, ਜਿਸ ਕਾਰਨ ਸ਼ਾਰਟ ਸਰਕਟ ਹੁੰਦਾ ਏ। ਸ਼ਾਰਟ ਸਰਕਟ ਦੇ ਕਾਰਨ ਟਰਾਲੀ ਨੂੰ ਅੱਗ ਪੈ ਜਾਂਦੀ ਆ। ਸੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਇੱਥੇ ਪਹੁੰਚੀਆਂ ਨੇ, ਅੱਗ ਬੁਝਾਉਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਫਾਇਰਮੈਨ ਲੱਗੇ ਹੋਏ ਨੇ, ਜੇਸੀਬੀ ਮਸ਼ੀਨਾਂ ਨਾਲ ਪਰਾਲੀ ਫੋਲ-ਫੋਲ ਕੇ ਉਸ ਤੇ ਪਾਣੀ ਛਿੜਕਿਆ ਜਾ ਰਿਹਾ ਏ। ਅੱਗ ਬੁਝਾਉਣ ਦੇ ਯਤਨ ਨੇ ਜਿਹੜੇ ਫਾਇਰਮੈਨਾਂ ਵੱਲੋਂ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਰੋਡ ਤੇ ਕਿਸ ਤਰ੍ਹਾਂ ਪਰਾਲੀ ਖਿੱਲਰੀ ਪਈ ਆ, ਬਿਲਕੁਲ ਦੋ ਤਿੰਨ ਕਿੱਲਿਆਂ ਦੀ ਵਾਹੀ ਇਸੇ ਤਰ੍ਹਾਂ ਪਰਾਲੀ ਰੋਡ ਦੇ ਨਾਲ ਨਾਲ ਪਈ ਆ। ਟਰਾਲੀ ਮਸ਼ੀਨ ਨਾਲ ਖਿੱਚ ਕੇ ਸਾਈਡ ਤੇ ਕੀਤੀ, ਟਰਾਲੀ ਦੇ ਦੋਨੇ ਟਾਇਰ ਸੜ ਜਾਂਦੇ ਨੇ। ਫਾਇਰਮੈਨ ਨੇ ਜਿਹੜੇ ਅੱਗ ਬੁਝਾਉਣ ਦੇ ਯਤਨ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਿਸਾਨ ਨੇ ਜਿਹੜੇ ਉਹ ਵੀ ਉੱਥੇ ਖੜੇ ਨੇ, ਕਿਉਂਕਿ ਲਾਗੇ ਕਿਸਾਨਾਂ ਦਾ ਗੰਨਾ ਸੀਗਾ, ਡਰ ਸੀ ਕਿਤੇ ਅੱਗ ਗੰਨੇ ਨੂੰ ਨਾ ਪੈ ਜੇ, ਵੱਡਾ ਨੁਕਸਾਨ ਆ ਜਿਹੜਾ ਹੋ ਸਕਦਾ ਸੀ। ਰਿਹਾਇਸ਼ੀ ਇਲਾਕਾ ਇਹ, ਲਾਗੇ ਘਰ ਸੀਗੇ, ਸਕੂਲ ਸੀਗਾ, ਸਕੂਲ ਫਿਲਹਾਲ ਬੰਦ ਪਿਆ ਸੀ, ਪਰ ਵੱਡਾ ਨੁਕਸਾਨ ਆ ਜਿਹੜਾ ਉਹ ਕਿਹਾ ਜਾ ਰਿਹਾ ਇਹ ਡਰਾਈਵਰ ਦੀ ਸੂਝ-ਬੂਝ ਦੇ ਕਾਰਨ ਹੋਣੋਂ ਬਚ ਗਿਆ। ਜੇ ਬਾਜ਼ਾਰ ਦੇ ਵਿੱਚ ਇਹ ਘਟਨਾ ਵਾਪਰਦੀ, ਟਰਾਲੀ ਉੱਥੇ ਰੋਕ ਲਈ ਜਾਂਦੀ ਤਾਂ ਕੋਈ ਦੁਕਾਨ ਵੀ ਇਸ ਦੀ ਲਪੇਟ ਵਿੱਚ ਆ ਸਕਦੀ ਸੀ। ਧੂਏ ਦੇ ਕਾਰਨ ਵੀ ਕਾਫੀ ਲੋਕਾਂ ਨੂੰ ਉੱਥੇ ਦੁਕਾਨਦਾਰਾਂ ਨੂੰ ਦਿੱਕਤਾਂ ਆ ਸਕਦੀਆਂ ਸੀ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਫਾਇਰਮੈਨਾਂ ਵੱਲੋਂ ਅੱਗ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਨੇ। ਸੋ ਇਹ ਤਸਵੀਰਾਂ ਨੇ ਜੀ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਕਸਬਾ ਦਿੱਤੂਪੁਰ ਤੋਂ। ਦਿੱਤੂਪੁਰ ਦੇ ਵਿੱਚ ਇਹ ਘਟਨਾ ਵਾਪਰਦੀ ਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਟਰਾਂਸਫਾਰਮ ਰੋਡ ਦੇ ਬਿਲਕੁਲ ਲਾਗੇ ਸੀਗਾ, ਜਦੋਂ ਸਾਈਡ ਤੇ ਟਰਾਲੀ ਕੀਤੀ ਤਾਂ ਟਰਾਂਸਫਾਰਮ ਦੇ ਨਾਲ ਟਰਾਲੀ ਲੱਗ ਜਾਂਦੀ ਹੈ, ਜਿਸ ਕਾਰਨ ਸ਼ਾਰਟ ਸਰਕਟ ਹੁੰਦਾ ਹੈ। ਤੁਸੀਂ ਟਰਾਲੀ ਦੀਆਂ ਤਸਵੀਰਾਂ ਦੇਖੋ ਕੀ ਨੇ। ਟਰਾਲੀ ਦਾ ਕਿਹਾ ਜਾ ਰਿਹਾ ਹੈ ਕਿ ਅੱਗ ਇੰਨੀ ਭਿਆਨਕ ਸੀਗੀ, ਲੋਹਾ ਤੱਕ ਵੀ ਪਿਘਲ ਚੁੱਕਿਆ ਏ। ਟਰਾਲੀ ਦਾ ਲੋਹਾ ਵੀ ਕਹਿੰਦੇ ਪਿਘਲ ਚੁੱਕਿਆ ਏ। ਅੱਗ ਇੰਨੀ ਭਿਆਨਕ ਸੀਗੀ, ਉੱਥੇ ਦੱਸਣ ਦੇ ਮੁਤਾਬਕ ਕਿ ਲੋਹਾ ਵੀ ਪਿਘਲ ਚੁੱਕਿਆ ਏ। ਉੱਤੋਂ ਜਿਹੜੀ ਮਸ਼ੀਨਾਂ ਦੇ ਨਾਲ ਅੱਗ ਆ ਨੀਚੇ ਸਿੱਟੀ ਗਈ ਤਾਂ ਟਰਾਲੀ ਨੂੰ ਖਿੱਚ ਕੇ ਸਾਈਡ ਤੇ ਕੀਤਾ ਗਿਆ। ਟਰਾਲੀ ਤੇ ਹਾਲੇ ਵੀ ਜੋ ਪਰਾਲੀ ਪਈ ਆ ਉਹ ਧੁਖ ਰਹੀ ਆ। ਟਰਾਲੀ ਦੀਆਂ ਪੱਤੀਆਂ ਨੇ ਜਿਹੜੇ ਐਂਗਲ ਨੇ ਉਹਨਾਂ 'ਚ ਵਲ ਪੈ ਚੁੱਕੇ ਨੇ ਅੱਗ ਦੇ ਕਾਰਨ, ਇੰਨੀ ਭਿਆਨਕ ਅੱਗ ਸੀਗੀ। ਸੋ ਤਸਵੀਰਾਂ ਦੇਖੋ ਤੁਸੀਂ, ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਦੱਸਿਆ ਜਾ ਰਿਹਾ ਹੈ। ਟਰਾਲੀ ਦੇ ਟਾਇਰ, ਟਾਇਰਾਂ ਦੀ ਹਾਲਤ ਦਿਖਾਉਂਦੇ ਆ ਤੁਹਾਨੂੰ ਕੀ ਆ। ਤੁਸੀਂ ਦੇਖੋ ਅੱਗ ਹਾਲੇ ਵੀ ਟਾਇਰਾਂ ਦੇ ਲਾਗੇ ਮੱਚ ਰਹੀ ਆ। ਟਾਇਰਾਂ ਦੇ ਹਾਲਾਤ ਨੇ ਜਿਹੜੇ ਬਿਲਕੁਲ ਦੇਖੇ ਨਹੀਂ ਜਾ ਰਹੇ, ਟਾਇਰ ਸੜ ਚੁੱਕੇ ਨੇ, ਤਾਰਾਂ ਲਿਕੜ ਚੁੱਕੀਆਂ ਨੇ, ਟਾਇਰ ਦਿਖਾਈ ਵੀ ਨਹੀਂ ਦੇ ਰਹੇ। ਚਾਰੇ ਟਾਇਰ ਨੇ ਜਿਹੜੇ ਉਹ ਸੜ ਕੇ ਰਾਖ ਹੋ ਚੁੱਕੇ ਨੇ। ਰਿੰਬਾਂ ਤੇ ਟਰਾਲੀ ਖਿੱਚ ਕੇ ਇੱਥੇ ਤੱਕ ਲਿਆਂਦੀ ਆ ਮਸ਼ੀਨਾਂ ਦੇ ਨਾਲ, ਜੇਸੀਬੀ ਮਸ਼ੀਨਾਂ ਦੇ ਨਾਲ ਰਿੰਬਾਂ ਦੇ ਉੱਤੇ ਟਰਾਲੀ ਖਿੱਚ ਕੇ ਖਾਲੀ ਖੇਤ ਦੇ ਵਿੱਚ ਕੀਤੀ। ਤਾਂ ਟਰਾਲੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਅੱਗ ਲੱਗੀ ਆ। ਜੇ ਹਾਦਸਾ ਬਾਜ਼ਾਰ ਦੇ ਵਿੱਚ ਹੁੰਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਦੁਕਾਨਾਂ ਵੀ ਲਪੇਟ 'ਚ ਆ ਸਕਦੀਆਂ ਸੀ, ਪਰ ਡਰਾਈਵਰ ਦੀ ਫੁਰਤੀ ਦੇ ਕਾਰਨ ਇਹ ਵੱਡਾ ਹਾਦਸਾ ਹੈ ਜਿਹੜਾ ਹੋਣੋਂ ਟਲ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਕਸਬਾ ਦਿੱਤੂਪੁਰ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਦੇਖੋ ਕਿੰਨੀ ਦੂਰ ਟਰਾਲੀ ਖਿੱਚ ਕੇ ਲੈ ਕੇ ਆਏ ਨੇ, ਕਿੱਥੇ ਆ ਉਹ ਜਿੱਥੇ ਅੱਗ ਲੱਗੀ ਵੀ ਆ। ਤੁਸੀਂ ਦੇਖੋ ਫਾਇਰਮੈਨ ਅੱਗ ਬੁਝਾਉਣ ਦੇ ਯਤਨ ਕਰ ਰਹੇ ਨੇ, ਜੇਸੀਬੀ ਮਸ਼ੀਨਾਂ ਦੇ ਨਾਲ ਪਰਾਲੀ ਆ ਜਿਹੜੀ ਉਹ ਫੋਲੀ ਜਾ ਰਹੀ ਆ, ਉਸ ਤੇ ਪਾਣੀ ਛਿੜਕਿਆ ਜਾ ਰਿਹਾ ਹੈ। ਅੱਗ ਬੁਝਾਉਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਕੋਠੇ ਤੋਂ ਵੀ ਲੋਕ ਪਾਈਪ ਲਗਾ ਕੇ ਪਾਣੀ ਛਿੜਕ ਰਹੇ ਨੇ ਪਰਾਲੀ ਤੇ ਤਾਂ ਕਿ ਇਹ ਅੱਗ ਨੂੰ ਬੁਝਾਇਆ ਜਾ ਸਕੇ। ਸੋ ਵੱਡਾ ਨੁਕਸਾਨ ਹੋਣੋਂ ਬਚਿਆ। ਇਹ ਤਸਵੀਰਾਂ ਨੇ ਜੀ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਕਸਬਾ ਦਿੱਤੂਪੁਰ ਦੀਆਂ। ਗੰਨਾ ਸੀਗਾ ਲਵੇ, ਗੰਨੇ ਦੇ ਖੇਤ ਸੀਗੇ। ਦੇਖੋ ਲੇਬਰ ਨੇ ਜਿਹੜੇ ਮਜ਼ਦੂਰ ਨੇ ਉਹ ਪਰਾਲੀ ਆ ਜਿਹੜੇ ਪੱਤੇ ਨੇ ਦਰਖਤਾਂ ਦੇ ਖਿਲਰੇ ਵੇ ਤਾਂ ਕਿ ਅੱਗ ਗੰਨੇ ਸਾਈਡ ਨਾ ਜਾਵੇ, ਉਹਨੂੰ ਹਟਾ ਰਹੇ ਨੇ। ਸੋ ਇਹ ਹਾਲਾਤ ਨੇ ਜੀ। ਕੀ ਕਹਿੰਦੇ ਨੇ ਮਾਲਕ ਸੁਣੋ।
ਕੀ ਨਾਮ ਹੈ ਜੀ?
ਬਾਈ ਜੀ ਬਲਵੀਰ ਸਿੰਘ ਜੀ ਚਾਸਵਾਲ ਤੋਂ।
ਅ, ਬਲਵੀਰ ਸਿੰਘ ਜੀ, ਇਹ ਜਿਹੜੇ ਅੱਗ ਲੱਗੀ ਆ, ਤੁਹਾਡਾ ਸੀਗਾ ਟਰਾਲਾ?
ਹਾਂਜੀ ਹਾਂਜੀ ਬਾਈ ਜੀ, ਸਾਡਾ ਸੀਗਾ ਜੀ।
ਕੀ ਕੀ ਕਾਰਨ ਰਹੇ ਜੀ ਅੱਗ ਲੱਗਣ ਦੇ?
ਅੱਗ ਲੱਗਣ ਦੇ ਕਾਰਨ ਬਾਈ ਜੀ ਉੱਥੇ ਟਰਾਂਸਫਾਰਮਰ ਹੈਗਾ ਜਿਹੜਾ ਥੋੜਾ ਜਿਹਾ ਰਸਤੇ ਦੇ ਵਿੱਚ ਨੂੰ ਹੈ ਉੱਥੇ ਕਿਤੇ ਟਰਾਂਸਫਾਰਮਰ ਸ਼ਾਇਦ ਨੇੜੇ ਲੱਗ ਗਿਆ ਇਹਦੇ ਟਰਾਲੇ ਦੇ ਨੇੜੇ ਲੱਗਣ ਨਾਲ ਉਹ ਤੋਂ ਬਾਅਦ ਜਦੋਂ ਅੱਗ ਲੱਗੀ ਤਾਂ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਉਹਨੇ ਉੱਥੋਂ ਟਰਾਲਾ ਫਟਾਫਟ ਅੱਗੇ ਕੱਢ ਲਿਆ।
ਜੀ,
ਉਹਨੂੰ ਪਤਾ ਚੱਲ ਗਿਆ ਵੀ ਅੱਗ ਲੱਗ ਗਈ, ਕਿਉਂਕਿ ਜੇ ਉੱਥੇ ਬਾਜ਼ਾਰ ਦੇ ਵਿੱਚ ਅੱਗ ਲੱਗ ਜਾਂਦੀ ਤਾਂ ਸ਼ਾਇਦ ਕੋਈ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਤਾਂ ਉੱਥੋਂ ਉਹਨੇ ਖਿੱਚ ਕੇ ਅੱਗੇ ਲਿਆਂਦਾ, ਤਾਂ ਇੱਥੇ ਲਿਆ ਕੇ ਹੁਣ ਅਸੀਂ ਫਾਇਰ ਬ੍ਰਿਗੇਡ ਗੱਡੀਆਂ ਬੁਲਾਈਆਂ, ਤਾਂ ਮਤਲਬ ਸਾਡਾ ਨੁਕਸਾਨ ਤਾਂ ਕਾਫੀ ਹੋ ਗਿਆ। ਚਲੋ ਇੰਨਾ ਹੀ ਆ ਵੀ ਕੋਈ ਮਾਲੀ ਨੁਕਸਾਨ ਨਹੀਂ ਹੋਇਆ, ਉਸ ਚੀਜ਼ ਤੋਂ ਬਚਾ ਰਹਿ ਗਿਆ ਜੀ ਬਾਈ।
ਇਹ ਜੇ ਡਰਾਈਵਰ ਨਾ ਧਿਆਨ ਦਿੰਦਾ ਤਾਂ ਵੱਡਾ ਨੁਕਸਾਨ ਹੋ।
ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਜੀ ਬਿਲਕੁਲ, ਕਿਉਂਕਿ ਹਾਂਜੀ ਹਾਂ, ਉੱਥੋਂ ਭਜਾ ਕੇ ਅੱਗੇ ਲਿਆਇਆ, ਇੱਥੇ ਲਿਆ ਗਿਆ ਕਿ ਅਸੀਂ ਜਦੇ ਮੈਨੂੰ ਕਾਲ ਕੀਤੀ ਉਹਨਾਂ ਨੇ ਤਾਂ ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਉਦੋਂ ਤੱਕ ਅੱਗ ਭੜਕ ਗਈ ਸੀ ਜ਼ਿਆਦਾ।
ਉੱਥੋਂ ਫਿਰ ਭਜਾ ਕੇ ਇੱਧਰ ਸਾਈਡ ਤੇ ਲਿਆਂਦਾ
ਉਹਨਾਂ ਨੇ ਚਲੋ ਕੋਸ਼ਿਸ਼ ਪੂਰੀ ਕੀਤੀ, ਬਟ ਸਾਡਾ ਨੁਕਸਾਨ ਤਕਰੀਬਨ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ, ਕਿਉਂਕਿ ਜਿਹੜੇ ਟਰੈਕਟਰ ਬਚ ਗਿਆ ਬਾਈ ਜੀ।
ਜੀ। ਟਰੈਕਟਰ ਬਚ ਗਿਆ? ਟਰੈਕਟਰ?
ਜੇ ਟਰੈਕਟਰ ਨੂੰ ਵੀ ਮਤਲਬ ਨਾ ਕੱਢ ਪਾਉਂਦੇ ਤਾਂ ਇੱਥੇ ਜਿਹੜੇ ਸੀਗੇ ਨੇੜੇ ਸਹਿਯੋਗੀ ਸੱਜਣ, ਉਹਨਾਂ ਨੇ ਟਰੈਕਟਰ ਕਢਵਾਇਆ ਸਾਡਾ, ਉਹਦੇ ਨਾਲ ਸਾਡਾ ਮਤਲਬ ਜ਼ਿਆਦਾ ਨੁਕਸਾਨ ਹੋਣੋਂ ਬਚ ਗਿਆ।
ਅੱਛਾ
ਹੁਣ ਇਹ 'ਚ ਟਰਾਲਾ ਜਿਹੜਾ ਉਹਦੇ ਮਤਲਬ ਚਾਰੇ ਟਾਇਰ ਸੀਗੇ ਉਹ ਤਾਂ ਜਲੇ ਹੀ ਗਏ। ਬਾਕੀ ਕੀ ਆ ਮਾਲ ਹੁੰਦਾ ਤਕਰੀਬਨ ਸਵਾ ਸੌ ਕੁਇੰਟਲ ਦੇ ਕਰੀਬ ਮਾਲ ਹੁੰਦਾ, ਉਹ ਜਲ ਗਿਆ ਸਾਰਾ। ਬਾਕੀ ਜਿਹੜਾ ਟਰਾਲਾ ਇਹਦਾ ਲੋਹਾ ਵੀ ਹੈ ਜਿਹੜਾ ਮਤਲਬ ਪੂਰਾ ਪਿਘਲ ਗਿਆ, ਇੰਨੀ ਬੁਰੀ ਤਰ੍ਹਾਂ ਅੱਗ ਲੱਗਦੀ ਹੈ ਇਹਨੂੰ।
ਅੱਛਾ ਜੀ, ਪਿਘਲ ਗਿਆ ਉਹ।
ਹਾਂਜੀ ਹਾਂਜੀ ਉਹ ਵੀ ਕਾਫੀ ਪਿਘਲ ਗਿਆ ਜੀ।
ਉਹ ਅਸੀਂ ਦੇਖ ਕੇ ਆਏ, ਟੇਢਾ ਹੋ ਗਿਆ ਬਿਲਕੁਲ ਐ।
ਹਾਂਜੀ ਉਹ ਟੇਢਾ ਹੋ ਗਿਆ ਬਾਈ ਜੀ, ਉਹ ਦੁਬਾਰਾ ਮਤਲਬ ਇਹ ਕੰਮ ਦੇ ਲਾਇਕ ਨਹੀਂ ਰਹਿੰਦਾ। ਜੇ ਰਹਿੰਦਾ ਵੀ ਆ ਤਾਂ ਮਤਲਬ ਇਹ ਮੰਨੋ ਵੀ ਦੁਬਾਰਾ ਕਾਫੀ ਉਹਤੇ ਪੈਸੇ ਲੱਗਣਗੇ, ਤਕਰੀਬਨ ਦੋ ਲੱਖ ਦਾ ਨੁਕਸਾਨ ਹੋ ਗਿਆ ਬਾਈ ਜੀ।
ਹਾਂ, ਕੀ ਕਹੇਂਗੇ, ਇਦਾਂ ਦੀਆਂ ਬਹੁਤ ਸਾਰੀਆਂ ਤਾਰਾਂ ਨੀਵੀਆਂ ਨੇ, ਬਹੁਤ ਰਸਤਿਆਂ ਦੇ ਵਿੱਚ ਦਿੱਕਤ ਆਉਂਦੀ ਆ ਲੰਘਣ ਲੱਗੇ। ਇਕੱਲੇ ਇਹ ਤੁਹਾਡੇ ਟਰਾਲਿਆਂ ਨੂੰ ਨਹੀਂ, ਹੋਰ ਵੀ ਟਰੱਕਾਂ ਨੂੰ ਵੀ ਇਦਾਂ ਦੇ।
ਬਾਈ ਜੀ ਪਤਾ ਕੀ ਹੈ ਜੀ, ਇਹ ਜਿਹੜੀ ਚੀਜ਼ ਹੈ ਜਿੱਦਾਂ ਤਾਰਾਂ ਬਿਜਲੀ ਦੀਆਂ ਬਹੁਤ ਨੀਵੀਆਂ ਨੇ, ਕਈ ਵਾਰ ਦਰਖਤ ਨੇ, ਅਸੀਂ ਕਹਿੰਦੇ ਜੀ ਦਰਖਤ ਲਾਉਣੇ ਚਾਹੀਦੇ ਨੇ, ਅਸੀਂ ਵੀ ਕਹਿੰਦੇ ਲਾਉਣੇ ਚਾਹੀਦੇ ਨੇ, ਪਰ ਕਈ ਵਾਰ ਦਰਖਤਾਂ ਦੀ ਵਜ੍ਹਾ ਨਾਲ ਵੀ ਹਾਦਸੇ ਹੋ ਜਾਂਦੇ ਨੇ, ਕਿਉਂਕਿ ਜਦੋਂ ਦਰਖਤ ਸੜਕ ਦੇ ਉੱਤੇ ਨੀਵੇਂ ਨੇ ਤਾਂ ਉੱਥੋਂ ਬੰਦਾ ਵੱਡੀ ਚੀਜ਼ ਹੈ ਉਹਨੂੰ ਘੁਮਾਉਂਦਾ ਹੈ ਤਾਂ ਅੱਗੇ ਕੋਈ ਚੀਜ਼ ਆਉਂਦੀ ਹੈ। ਮਤਲਬ ਜਿਹੜੀਆਂ ਇਹ ਚੀਜ਼ਾਂ ਨੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਸਾਡੀਆਂ ਸਰਕਾਰਾਂ ਨੂੰ ਵੀ, ਵੀ ਜਿੱਦਾਂ ਇੱਦਾਂ ਦੀਆਂ ਚੀਜ਼ਾਂ ਨੇ। ਬਿਜਲੀ ਬੋਰਡ ਦਾ ਜਿਵੇਂ ਦੇਖੋ ਇਹ ਚਾਹੀਦਾ ਇਹਨਾਂ ਨੂੰ ਵੀ ਜਿਹੜੀਆਂ ਤਾਰਾਂ ਨੇ ਤਾਂ ਰਸਤਿਆਂ ਦੇ ਵਿੱਚ ਨਾ ਹੋਣ, ਇਹਨਾਂ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ, ਜਿੱਦਾਂ ਕੇਬਲਾਂ ਵਗੈਰਾ ਪਾਈਆਂ ਜਾਣ। ਹੁਣ ਅਗਰ ਉੱਥੇ ਮਤਲਬ ਟਰਾਂਸਫਾਰਮਰ ਥੋੜ੍ਹਾ ਹੋਰ ਸਾਈਡ 'ਤੇ ਹੁੰਦਾ ਤਾਂ ਇਹ ਹਾਦਸਾ ਤੇ ਜਿਹੜਾ ਨਾ ਹੁੰਦਾ, ਸਾਡਾ ਬਚਾਅ ਹੋ ਜਾਂਦਾ ਬਾਈ ਜੀ।
ਲਵੇ ਗੰਨੇ ਦੀ ਫਸਲ ਸੀਗੀ, ਜੇ ਰੱਬ ਨਾ ਕਰੇ ਅੱਗੇ ਹੋਰ ਹੋ ਜਾਂਦਾ ਤਾਂ ਡਰਾਈਵਰ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਬਾਈ ਜੀ, ਬਹੁਤ ਵੱਡਾ। ਇਹ ਤਾਂ ਡਰਾਈਵਰ ਨੇ ਮਤਲਬ ਬੜੀ ਸੂਝ-ਬੂਝ ਦੇ ਨਾਲ ਉਹਨੇ ਸਾਰਾ ਕੁਝ ਹੀ ਬਚਾਇਆ।
ਹੂੰ
ਅਸੀਂ ਤਾਂ ਹੁਣ ਵੀ ਇਹੀ ਕਹਿੰਦੇ ਆ ਵੀ ਪਰਮਾਤਮਾ ਦਾ ਵੀ ਧੰਨਵਾਦ ਆ ਵੀ ਜਿਹੜਾ ਕੋਈ ਮਾਲੀ ਨੁਕਸਾਨ ਹੋ ਕੇ ਸਰ ਗਿਆ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਪਹਿਲਾਂ ਵੀ ਤੁਹਾਡੇ ਕਾਫੀ ਗੱਠਾਂ ਦੇ ਪ- ਜਿਹੜਾ ਸਟਾਕ ਸੀਗਾ, ਉਹਨੂੰ ਅੱਗ ਲੱਗ ਗਈ ਸੀ।
ਬਿਲਕੁਲ ਬਾਈ ਜੀ, ਉਦੋਂ ਵੀ ਸਾਡੇ ਅੱਗ ਲੱਗੀ ਸੀਗੀ, ਜਿਹੜੀ ਮਤਲਬ ਉਹ ਇੱਕ ਸ਼ਰਾਰਤ ਨਾਲ ਲੱਗੀ ਸੀ, ਇਹ ਅਸੀਂ ਕਹਿ ਸਕਦੇ ਹਾਂ, ਮਤਲਬ ਕਿਸੇ ਨਾ ਕਦੇ ਪ੍ਰਸ਼ਾਸਨ ਦੀ ਅਣਗਹਿਲੀ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਮਤਲਬ ਵਧੀਆ ਪ੍ਰਬੰਧ ਨਹੀਂ ਸਾਡੇ ਲਾਈਟ ਪਾਣੀ ਦੇ ਜੋ ਹੈਗੇ ਨੇ।
ਹਾਂਜੀ, ਕੀ ਨਾਮ ਹੈ ਸਰ?
ਰਮਨ ਕੁਮਾਰ, ਸਬ ਫਾਇਰ ਅਫਸਰ, ਫਾਇਰ ਬ੍ਰਿਗੇਡ ਪਟਿਆਲਾ।
ਜੀ ਰਮਨ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਟਰਾਲੇ 'ਚ ਪਰਾਲੀ ਦੀਆਂ ਗੱਠਾਂ ਸੀਗੀਆਂ, ਅੱਗ ਲੱਗੀ ਆ ਤੇ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਕਾਬੂ ਪਾਇਆ ਜੀ, ਕਿੰਨੀ ਕੁ ਮੁਸ਼ੱਕਤ ਹੈ ਜਿਹੜੀ ਕਰ?
ਸਾਨੂੰ ਦੁਪਹਿਰੇ ਬਾਰਾਂ ਵਜੇ ਸਤਾਈ ਮਿੰਟ ਤੇ ਸੂਚਨਾ ਮਿਲੀ ਕਿ ਦਿੱਤੂਪੁਰ ਭਾਦਸੋਂ ਰੋਡ ਤੇ ਪਰਾਲੀ ਦੇ ਟਰਾਲੇ ਨੂੰ ਅੱਗ ਲੱਗੀ ਹੈ। ਅਸੀਂ ਆਪਣੇ ਮੌਕੇ ਤੇ ਹੀ ਫਾਇਰ ਟੈਂਡਰ ਰਵਾਨਾ ਕੀਤਾ, ਇੱਕ ਫਾਇਰ ਟੈਂਡਰ ਨੱਬੇ ਤੋਂ ਰਵਾਨਾ ਕੀਤਾ। ਅਸੀਂ ਮੌਕੇ ਤੇ ਆ ਕੇ ਅੱਗ ਨੂੰ ਕੰਟਰੋਲ ਕੀਤਾ।
ਕੀ ਲੱਗਦਾ ਜੀ ਕਿੰਨਾ ਕੁ ਜਿਹੜਾ ਖਤਰਾ ਸੀਗਾ ਇੱਥੇ ਜੇ ਮੌਕੇ ਤੇ ਫਾਇਰਮੈਨ ਨਹੀਂ ਪਹੁੰਚਦੇ ਇੱਥੇ, ਤੁਸੀਂ ਨਾ ਪਹੁੰਚਦੇ?
ਮੌਕੇ ਤੇ ਜੇਕਰ ਫਾਇਰ ਬ੍ਰਿਗੇਡ ਨਾ ਪਹੁੰਚਦੀ ਤਾਂ ਘਟਨਾ ਬਾਹਲੀ ਵੱਡੀ ਹੋ ਸਕਦੀ ਸੀ। ਤੇ ਆਪਣਾ ਤਕ- ਹਾਂ, ਗੰਨੇ ਦੇ ਖੇ- ਖੇਤ ਵੀ ਲੱਗੇ ਸੀ, ਇੱਕ ਸਕੂਲ ਵੀ ਲੱਗੇ ਸੀ।
ਗੰਨੇ ਦਾ ਖੇਤ ਵੀ ਲੱਗੇ ਸੀਗੇ। ਹੂੰ
ਤਾਂ ਤਕਰੀਬਨ ਸਕੂਲ ਤਾਂ ਬੰਦ ਪਿਆ ਸੀ ਤੇ ਤਕਰੀਬਨ ਸਾਡੀਆਂ ਚਾਰ ਗੱਡੀਆਂ ਨੇ ਅੱਗ ਤੇ ਕਾਬੂ ਕੀਤਾ।
ਜੀ। ਹੂੰ ਜੇ ਫਿਰ ਕਦੇ ਵੀ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ ਜੀ, ਉਹ ਲੋਕਾਂ ਨੂੰ ਕੀ ਕਹੇਂਗੇ ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਨੌਲੇਜ, ਕਿਸ ਤਰ੍ਹਾਂ ਕੰਟਰੋਲ ਕਰਨਾ, ਕਿਸ ਤਰ੍ਹਾਂ ਇਸ ਨੂੰ ਬਚਾਅ ਕਰਨਾ ਹੈ, ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕਰਨੇ ਚਾਹੀਦੇ ਨੇ ਜੇ ਕਦੇ ਇਦਾਂ ਦੀ ਘਟਨਾ ਵਾਪਰਦੀ ਹੈ?
ਜੇਕਰ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਜੇ ਸਭ ਤੋਂ ਪਹਿਲਾਂ ਤਾਂ ਫਾਇਰ ਬ੍ਰਿਗੇਡ ਨੂੰ ਸੂਚਨਾ ਦੇਣੀ ਚਾਹੀਦੀ ਹੈ।
ਜੀ।
ਫਾਇਰ ਬ੍ਰਿਗੇਡ ਪਹੁੰਚਣ ਤੋਂ ਪਹਿਲਾਂ ਲੋਕਾਂ ਨੂੰ ਪਾਣੀ ਨਾਲ ਅੱਗ ਬੁਝਾਉਣੀ ਚਾਹੀਦੀ ਹੈ।
ਜੀ।
ਹਾਂਜੀ।
ਜੀ, ਧੰਨਵਾਦ।